J star.
ਉਹ ਬੋਲਦੇ ਨਹੀਂ? ਉਹ ਉੱਠ ਖਲਵੋ, ਹੁਣ 9 ਵੱਜ ਗਏ ਆ। ਉਹ ਉੱਠਦੇ ਨਹੀਂ?
ਮੈਂ ਵੀ ਅੱਖਾਂ ਸਮੱਲਾਂ ਦੀਆਂ ਕਿੱਥੋਂ ਆਉਂਦੀਆਂ। ਉਹ ਤੂੰ ਕਿੱਧਰ ਨੂੰ ਆ ਮੂੰਹ ਚੱਕਿਆ, ਬੜੀ ਟਿਸ਼ਨ ਬਿਸ਼ਨ ਹੋਈ ਆ। ਉਹ ਤੂੰ ਕਿੱਥੇ ਬਿਜਲੀ ਕਰਾਉਣ ਲੱਗੀ ਆ?
ਹਾਏ ਹਾਏ ਰੱਬਾ, ਅਜੇ ਤੇ ਰਾਤੀ ਦੱਸਿਆ ਸੀ ਕਿ ਕਿੱਥੇ ਜਾਣਾ। ਡੱਫ ਮਾਰ ਕੇ ਰੱਜ ਕੇ ਸੌਂ ਜਾਣਾ, ਤੈਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਰਾਤੀ ਗੱਲ ਕਿਹੜੀ ਕੀਤੀ ਸੀ। ਰਾਤੀ ਦੱਸਿਆ ਸੀ ਨਾ ਤੁਹਾਨੂੰ
ਕੀ ਦੱਸਿਆ ਤੂੰ?
ਕਿ ਵੀਰ ਮੇਰੇ ਦੀ ਕੁੜੀ ਨੂੰ ਵੇਖਣ ਵਾਲੇ ਆਉਣੇ ਆ, ਅਸੀਂ ਪਿੰਡ ਜਾਣਾ ਵਾ ਪੇਕੇ ਮੇਰੇ।
ਮੈਂ ਤੇ ਵੇਖਣ ਡਿਆ ਤਿਆਰ ਤੇ ਤੂੰ ਐਂ ਹੋਈ ਜਿੱਦਾਂ ਤੈਨੂੰ ਵੇਖਣ ਵਾਲੇ ਆਉਣੇ ਬੁਢਾਪੇ 'ਚ। ਉਹ ਜਾ ਤੂੰ, ਮੈਂ ਨਹੀਂ ਜਾਣਾ, ਗਰਮੀ ਬੜੀ ਆ।
6 ਵਜੇ ਦੀ ਤਿਆਰ ਹੋ ਕੇ ਬੈਠੀ ਆ, ਹੁਣ ਉੱਠਦਾ ਹੁਣ ਉੱਠਦਾ, 9 ਵੱਜ ਗਏ ਆ।
ਅੱਛਾ, ਤੇ ਜਦੋਂ ਤੇਰੇ ਪੇਕੇ ਜਾਣਾ ਤੇ ਤੂੰ 6 ਵਜੇ ਦੀ ਤਿਆਰ ਹੋ ਕੇ ਬੈਠੀ ਆ, ਜਦੋਂ ਕਿਤੇ ਸਾਡੇ ਭੈਣ ਭਰਾਵਾਂ ਕੋਲ ਜਾਣਾ ਤੇ ਤੈਨੂੰ 10 ਵਜੇ ਤੱਕ ਧੱਕੇ ਨਾ ਕਹੀਦਾ ਚੱਲ ਚੱਲੀਏ ਚੱਲ ਚੱਲੀਏ। ਉਦੋਂ ਤੇ ਬੜਾ ਕਹਿੰਦੀ ਚਲੇ ਹੀ ਜਾਂਦੇ ਆ ਨਾ, ਜਾਣਾ ਹੀ ਆ। ਉਹ ਬੜੇ ਕਿਤੇ ਤੇਲ ਚੋ ਕੇ ਬੈਠੇ ਹੋਣੇ ਤੇ ਤੇਰੇ ਤੇ ਉੱਥੇ ਸਵਾਗਤਾਂ ਦੇ ਕੇਲਿਆਂ ਦੇ ਗੇਟ ਲਾਏ ਹੋਣੇ ਮੇਰੇ ਲਈ ਜਵਾਈ।
ਲਾਏ ਆ ਨਾ, ਲੱਗਦੇ ਹੀ ਨਾ ਗੇਟ। ਤੂੰ ਕਿੰਨੀ ਕੁ ਕਦਰ ਕਰਦਾ ਵਾ ਉਹਨਾਂ ਦੀ।
ਬੜੇ ਲੱਗਦੇ ਈ ਉਹ ਉੱਥੇ ਲਾਣੀ ਜੀ ਮੰਜੀ ਤੇ ਡਾਹ ਕੇ ਮੈਨੂੰ ਬਿਠਾ ਦਿੰਦੇ ਆ। ਉਦੋਂ ਨਾ ਪਹਿਲਾਂ ਪਹਿਲਾਂ ਬੜੀ ਸੇਵਾ, ਚਾਦਰਾਂ ਵਿਛਾ, ਕੁਰਸੀਆਂ ਤੇ ਅੱਗੇ ਪਿੱਛੇ ਵੇ, ਸਾਡੀ ਕੁੜੀ ਕੱਚੀ ਐ। ਹੁਣ ਪੱਕੀ ਹੋ ਗਈ ਆ ਤੇ ਹੁਣ ਸੜਿਆ ਜਿਹਾ ਇੱਕ ਪਾਣੀ ਰੱਖ ਦਿੰਦੇ ਆ, ਰਾਜਮਾ ਤੇ ਮਾਂ ਤੇ ਰਾਜਮਾ, ਰਾਜਮਾ ਤੇ ਮਾਂ। ਉਹ ਕਿਤੇ ਛਿੱਲੜਾਂ, ਕਿਤੇ ਚਾਰ, ਕਿਤੇ ਕੁੱਕੜ ਛੁੱਕੜ ਬਣਾ ਲਿਆ ਕਰੋ। ਮੈਂ ਤਾਂ ਜਾਣਾ ਈ ਓ, ਉੱਥੇ ਮੇਰੀ ਪੂਰੀ ਸੇਵਾ ਹੋਣੀ ਚਾਹੀਦੀ ਓ।
ਠੀਕ ਹੈ, ਫਿਰ ਮੈਂ ਕਹਿ ਦੇਣੀ ਆ ਆਪਣੇ ਵੀਰਾਂ ਨੂੰ ਕਿ ਡੰਡਿਆਂ ਡੁੰਡਿਆਂ ਨੂੰ ਤੇਲ ਲਾ ਕੇ ਰੱਖੋ, ਤੁਹਾਡੀ ਚੰਗੀ ਤਰ੍ਹਾਂ ਅੰਦਰ ਵਾੜ ਕੇ ਸੇਵਾ ਕਰ ਲੈਣਗੇ। ਬੜਾ ਸ਼ੌਂਕ ਚੜਿਆ ਤੁਹਾਨੂੰ ਸੇਵਾ ਕਰਾਉਣ ਦਾ। ਬੰਦਿਆਂ ਨੂੰ ਉੱਠ ਕੇ ਤਿਆਰ ਹੋ ਜਾਓ, ਨਹੀਂ ਤੇ ਛੱਡ ਕੇ ਮੈਂ ਕੱਲੀ ਨੇ ਤੁਰ ਜਾਣਾ, ਮੁੜ ਕੇ ਕਹਿਣਾ ਮੈਨੂੰ ਪੁੱਛਿਆ ਨਹੀਂ।
ਡੰਡਿਆਂ ਦੀ ਸੇਵਾ ਕਰਿਓ, ਕਿਤੇ ਦਾਰੂ ਸ਼ਾਰੂ ਦੀ ਨਾ ਕਰਿਓ ਕਿ ਜਵਾਈ ਭਾਈ ਆਇਆ। ਹੁਣ ਨਹੀਂ ਜਵਾਈ ਰਿਹਾ, ਹੁਣ ਫੁੱਫੜ ਬਣ ਗਿਆ ਨਾ। ਚੰਗਾ, ਮੈਂ ਹੁਣ ਵਾ ਤਿਆਰ, ਜਾਣ ਦੀ ਅੱਗ ਲੱਗੀ ਰਹਿੰਦੀ ਏ।
ਜਲਦੀ ਤਿਆਰ ਹੋ ਜੀ, ਹੁਣ ਕੱਪੜੇ ਚੱਜ ਦੇ ਪਾ ਲਈ, ਉਹ ਹੀ ਨਾ ਉਂਤਰੇ 10 ਸਾਲਾਂ ਵਾਲੇ ਪੁਰਾਣੇ ਪਾ ਕੇ ਤੁਰ ਪੈਣਾ ਤੂੰ।
ਚੱਲਿਆ, ਤਿਆਰ ਸ਼ਿਆਰ ਤੇ ਹੋ ਗਏ ਆ, ਹੁਣ ਦੇਖਦੇ ਆ। ਇਹਨੂੰ ਸੁਣਾਇਆ ਤੇ ਬਥੇਰਾ, ਸੇਵਾ ਪਾਣੀ ਕਰਦੇ ਕਿ ਨਹੀਂ ਕਰਦੇ।
ਸੈਂਟ ਸੁੰਟ ਤੇ ਏਦਾਂ ਲਾਉਣ ਡਿਆ ਵਾ ਜਿੱਦਾਂ ਤੈਨੂੰ ਵੇਖਣ ਵਾਲੇ ਆਉਣ ਡਏ ਆ ਉੱਥੇ।
ਕਦੀ ਆਏ ਹੀ ਨਾ ਵੇਖਣ ਵਾਲੇ?
ਤਾਈਓ ਤੇ ਕਿਸਮਤ ਸੜ ਗਈ।
ਤੇਰੀ ਤੇ ਸੜੀ ਹੀ ਰਹਿਣੀ ਆ, ਤੂੰ ਤਾਂ ਸੜੀ ਹੀ ਰਹੀ ਹਮੇਸ਼ਾ।
ਤੇਰੀ ਤੇ ਸੇਵਾ ਇਹੋ ਜੀ ਕਰਾਉਂਗੀ ਨਾ, ਚੱਲ ਜਰਾ ਹੁਣ ਅੰਦਰ ਵਾੜ ਕੇ ਹੀ ਸੇਵਾ ਕਰਾਉਂ ਮੈਂ ਹੁਣ ਤੇਰੀ। ਸੇਵਾ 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 ਰੋਂਦਾ ਰਹਿੰਦਾ ਆ।
ਦੇਖਦਾ ਮੈਂ ਵੀ। ਚੱਲ ਚੱਲ।
ਚੱਲ ਹੁਣ ਚੱਲ, ਰੌਲਾ ਪਾਇਆ ਵਾ ਜਾਣਾ। ਚਲੋ।
ਵੇਖ ਲੈ ਇਹਦੇ ਲੱਛਣ। ਤੇ ਜੁੱਤੀ ਕਿੰਨੇ ਪਾਉਣੀ ਆ? ਨੰਗੇ ਪੈਰੀਂ ਤੁਰ ਪਿਆ ਤੂੰ।
ਜੁੱਤੀ ਨਹੀਂ ਪਾਈ?
ਨਹੀਂ, ਏਦਾਂ ਹੀ ਜਾਣਾ ਵਾ। ਇੱਕ ਮੇਰੀ ਗੱਲ ਸੁਣ ਲਾ, ਉਹਨਾਂ ਦੇ ਨਵੇਂ ਨਵੇਂ ਪ੍ਰਾਹੁਣੇ ਆਉਣੇ ਆ, ਉੱਥੇ ਬਕੜਵਾ ਕਰਨ ਦੀ ਜ਼ਿਆਦਾ ਲੋੜ ਨਹੀਂ ਆ, ਚੁੱਪ ਕਰਕੇ ਬੈਠਾ ਰਵੀਂ।
ਮੇਰੇ ਮੂੰਹ ਨੂੰ ਨਾ ਫੈਵੀਕਵਿਕ ਲਾ ਦਿਓ ਤੇ ਮੈਨੂੰ ਗੂੰਗਾ ਬਣਾ ਦਿਓ ਕਿ ਉਹ ਜਵਾਈ ਗੂੰਗਾ ਵਾ। ਉਹਨਾਂ ਨੂੰ ਵੀ ਨਾਲੇ ਪਤਾ ਲੱਗੂਗਾ ਜਿਹੜਾ ਨਵਾਂ ਜਵਾਈ ਬਣਾਉਣ ਡੇ ਨਾ, ਤੇ ਪਹਿਲੇ ਨਾ ਕਿਦਾਂ ਟ੍ਰੇਲਰ ਵੇਖ ਲੈਣ ਜਰਾ। ਬਹੁਤੀਆਂ ਗੱਲਾਂ ਨਾ ਕਰ, ਤੁਰ ਹੁਣ।
ਤੇਰੀ ਕਰਤੂਤ ਤੇ ਇੱਥੇ ਹੀ ਮਾੜੀ, ਉੱਥੇ ਤੇ ਜ਼ਰੂਰ ਕੋਈ ਚੰਦ ਹੀ ਚਾੜੇਗਾ। ਚੱਲ।
ਸੜੀ ਰਹਿੰਦੀ ਆ। Jstar। ਹੁਣ ਛੇਤੀ ਮਰ, ਉਦੋਂ ਤੇ ਕਾਹਲੀ ਪਾਈ ਸੀ।
ਉਹ ਰੁਕ ਜਾ, ਇੱਧਰ ਕਿੱਦਾਂ ਤੁਰਿਆ ਜਾਂਦਾ? ਗਰਮੀ ਬੜੀ ਆ, ਗੱਡੀ 'ਚ ਚੱਲਦੇ ਆ।
ਆ ਇੱਧਰ ਨੂੰ ਆ, ਗੱਡੀ ਜਾਣੀ ਆ। ਤੈਨੂੰ ਜ਼ਿਆਦਾ ਗਰਮੀ ਲੱਗਦੀ ਆ? ਵੱਡੀ ਇੰਗਲੈਂਡ 'ਚ ਪੈਦਾ ਹੋਈ ਆ। ਇੱਧਰ ਆ, ਸਕੂਟਰੀ ਤੇ ਜਾਂਦੇ ਆ, 1000 ਦਾ ਤੇਲ ਲੱਗ ਜਾਣਾ ਇਹਦੇ 'ਚ। ਆ ਜਾ, ਆ ਜਾ।
ਹਾਏ ਹਾਏ, ਸਕੂਟਰੀ ਤੇ ਜਾਣਾ ਵਾ। ਇਹ ਬੰਦਾ ਤੇ ਧਰਮ ਨਾਲ ਕੰਜੂਸ ਦਾ ਕੰਜੂਸ ਹੀ ਰਹਿਣਾ।
ਮੇਰੀ ਗੱਲ ਸੁਣ ਲੈ ਕਿ ਪਹਿਲਾਂ ਧਿਆਨ ਨਾਲ, ਜੇ ਮੇਰੀ ਅੱਜ ਉੱਥੇ ਸੇਵਾ ਨਾ ਨਾ ਹੋਈ, ਮੈਂ ਤੇਰੀ ਨਾ ਆ ਗੁੱਤੜੀ 'ਚ ਭਿਉਂਦਣੀ ਆ ਕੇ ਐ ਐ ਕਰਕੇ। ਮੇਰੀ ਸੇਵਾ ਹੋਣੀ ਚਾਹੀਦੀ ਉੱਥੇ, ਤੈਨੂੰ ਮੈਂ ਦੱਸਦਾ ਹੀ।
ਸੇਵਾ ਤੇ ਇਹਦੀ ਮੈਂ ਅੱਜ ਚੰਗੀ ਤਰ੍ਹਾਂ ਕਰਵਾ ਕੇ ਆਉਂਗੀ। ਓਏ ਇਹਨੂੰ ਕਰ ਲਾ ਸਟਾਰਟ ਕੇ ਰੇੜ ਕੇ ਖਾਨੀ ਆ।
ਉਹ ਹੋ ਜਾਂਦੀ ਐ ਸਟਾਰਟ ਏ। ਪਹਿਲਾਂ ਮੇਰੀ ਇੱਕ ਗੱਲ ਸੁਣ ਲੈ, ਜਦੋਂ ਆਉਂਦੇ ਹੁੰਦੇ ਨਾ ਤੇ ਤੈਨੂੰ ਐ ਮੁੱਠੀ 'ਚ ਕੁੜੀਏ ਲੈ ਪਿਆਰ ਐ ਘੁੱਟ ਲੈਣੀ ਹੁੰਨੀ ਆ, ਤੇ ਉਹ ਮੈਨੂੰ ਦੇ ਦੀ। ਇਹ 'ਚ ਤੇਲ ਖਰਚਾ ਵੀ ਹੋਣਾ ਵਾ, ਤੇਲ ਵੀ ਪਾਉਣਾ ਪੈਣਾ, ਹੋਰ ਵੀ ਕਈ ਖਰਚੇ ਹੁੰਦੇ ਆ।
ਨਹੀਂ, ਤੂੰ ਮੈਨੂੰ ਇੱਕ ਗੱਲ ਦੱਸ, ਸਹੁਰੇ ਚੱਲਿਆ ਕਿ ਸੌਦਾ ਕਰਨ ਚੱਲਿਆ ਉੱਥੇ ਤੂੰ?
ਉਹ ਮੈਨੂੰ ਨਹੀਂ ਪਤਾ ਸੌਦੇ ਸੌਦੇ ਦਾ, ਮੈਨੂੰ ਪੈਸੇ ਦੇ ਦੀ। ਆ ਜਾ ਹੁਣ।
ਇੱਥੇ ਹੀ ਮੂਡ ਖਰਾਬ ਕਰਤਾ ਮੇਰਾ ਤੇ।
ਤੇਰਾ ਤੇ ਖਰਾਬ ਹੀ ਰਹਿੰਦਾ। ਨਿਕਲਿਆ ਹੁਣ। ਓਏ ਆ ਜਾ ਹੁਣ, ਇੰਨਾ ਟਾਈਮ, ਉਦੋਂ ਤੇ ਕਾਹਲੀ ਪਾਈ ਆ।
ਚੱਲ ਪਰ।
ਮਾਰ ਮੁੱਕੇ ਮੈਨੂੰ ਹੁਣ।
ਹਾਂ,
ਬੁੜ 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 ਕਰਦੀ ਰਹਿੰਦੀ।
ਗੱਡੀ ਤੇ ਨੀ ਮਰਿਆ ਗਿਆ ਇਹਦੇ ਕੋ, ਅੰਤਰਾ ਪਸੀਨਾ ਆ ਆ ਕੇ ਸਾਰਾ ਮੇਰਾ ਮੇਕਅਪ ਉਤਰ ਜਾਣਾ ਆ।
ਤੂੰ ਹੁਣ ਬੁੜ ਬੁੜ ਹੀ ਕਰੀ ਜਾਣਾ ਵਾ, ਪਸੀਨਾ ਤੇਰਾ ਉੱਤਰ ਜਾਣਾ ਵਾ।
ਉਹ ਤਾਂ ਚੱਲ ਗਾ।
ਬੜੀ ਇੰਗਲੈਂਡ 'ਚ ਕਿਤੇ ਤੂੰ ਪੈਦਾ ਹੋਈ ਆ ਨਾ, ਜਿਹੜਾ ਤੈਨੂੰ ਮੈਂ ਗੱਡੀਆਂ ਤੇ ਖੜਾ।
ਹਾਂ,
ਕਿੱਡਾ ਵਧੀਆ ਮੌਸਮ ਆ, ਵੇਖਾਂ ਚੱਲਣ ਡਿਆ। ਗੱਡੀ ਤੇ ਹੀ ਜਾਣਾ ਵਾ ਇਹਨੇ। ਆ ਗਾਂਹ ਹੋ ਜਾ ਹਾਂ ਮਾਸਾ, ਕਿਤੇ ਨਾਲ ਲੱਗ ਜਾ ਹਾਂ।
ਨਾਲ ਲੱਗਣ ਨੂੰ ਤੂੰ ਧਰਮਿੰਦਰ, ਤੇਰੇ ਨਾਲ ਲੱਗ ਜਾ ਮੈਂ।
ਜਦੋਂ ਨਵੀਂ ਨਵੀਂ ਵਿਆਹੀ ਆਈ ਸੀ ਉਦੋਂ ਤੇ ਬੜਾ ਨਾਲ ਨਾਲ ਚੰਬੜਦੀ, ਹੁਣ ਮੈਂ ਕਰੰਟ ਮਾਰਦਾ ਵਾ ਤੈਨੂੰ?
ਦਫਾ ਹੋ, ਜ਼ਿਆਦਾ ਭੌਂਕਣਾ, ਚੱਲੀ ਚੱਲ।
ਸਾਰੇ ਰਾਹ 'ਚ ਲੜਦੀ ਜਾਈਂ, ਲੜਦੀ ਜਾਈਂ ਮੇਰੇ ਨਾਲ, ਉਦਾਂ ਨਾ ਜਾਈਂ, ਲੜਦੀ ਜਾ।
ਹਾਂ, ਸੜੇ ਹੋਏ ਰਹਿੰਦਾ ਚੋਂ।
ਮੈਂ ਤਾਂ ਸੜਿਆ ਹੀ ਰਹਿਣਾ ਵਾ। ਤੂੰ ਜੀ ਮੇਰੇ ਪੱਲੇ ਪੈ ਗਈ ਆ, ਮੈਂ ਤਾਂ ਸੜਿਆ ਹੀ ਰਹਿਣਾ ਵਾ।
ਇੱਕ ਗੱਲ ਦੱਸ, ਉਹ ਤੇਰੀ ਛੋਟੀ ਭੈਣ ਆਈ ਆ ਉਹ ਲੁਧਿਆਣੇ ਵਾਲੀ?
ਹਾਂ। ਆ ਜਾਊਗੀ ਕਿ?
ਉਹ ਬੜੀ ਮੈਨੂੰ ਨਾ ਜੀਜੂ ਜੀਜੂ ਕਰਦੀ ਆ, ਤਾਂ ਦਿਲ ਲੱਗਾ ਰਹੂਗਾ ਫੇਰ ਤੇ ਆ ਕੇ।
ਸਾਲੀਆਂ ਸਾਰੇ ਹਰਾ ਚ ਤੇਰਾ ਬੜਾ ਜੀ ਲੱਗਦਾ ਆ।
ਸਾਲੀ ਆ ਫਿਰ।
ਨਾ ਮੈਨੂੰ ਲੱਗਦਾ ਤੂੰ ਸੇਵਾ ਕਰਵਾ ਕੇ ਹੀ ਜਾਵੇਂਗਾ ਅੱਜ, ਜਿਹੋ ਜਿਹੇ ਲੱਛਣ ਆ ਤੇਰੇ।
ਹੈਂ, ਸੇਵਾ ਦੇ ਪਿੱਛੇ ਪਈ ਆ, ਦੂਜੀ ਸੇਵਾ ਨਾ ਕਰਿਓ ਮੇਰੀ। ਵੈਸੇ ਆਉਣਾ ਨਾ ਲੁਧਿਆਣੇ ਵਾਲੀ ਸਾਲੀ ਨੇ।
ਆਉਣਾ ਹੋਊਗਾ, ਮੈਨੂੰ ਦੱਸ ਕੇ ਥੋੜੀ ਗਈ ਆ ਉਹ।
ਯਾਰ ਸੋਹਣੀ ਬੜੀ ਆ, ਥੋੜਾ ਜਿਹਾ ਕਿਤੇ ਸਲਿੱਪ ਮਾਰ ਗਿਆ।
ਦਫਾ ਮਾਰ ਲਾ, ਮਾਰੇਗਾ ਕਿਸੇ ਦੇ ਵਿੱਚ।
ਮੈਨੂੰ ਐ ਲੜਦੀ ਫਿਰ, ਲੜਦੀ ਫਿਰ ਮੇਰੇ ਨਾਲ ਬਸ। ਮੌਸਮ ਵੇਖ ਕਿੱਡਾ ਵਧੀਆ ਈ ਹੈਨਾ, ਗੱਡੀ 'ਚ ਜਾਣਾ, ਗੱਡੀ ਵੇਖ ਤੇ।
ਤੈਨੂੰ ਠੰਡ ਲੱਗਣ ਡਈ ਆ, ਮੇਰਾ ਤੇ ਪਸੀਨਾ ਆ ਕੇ ਸਾਰਾ ਮੇਕਅਪ ਖਰਾਬ ਹੋ ਗਿਆ ਆ।
ਤੇ ਵੇਖਣ ਵਾਲੇ ਉਹਨੂੰ ਆਉਣਾ ਕਿ ਤੈਨੂੰ ਆਉਣਾ ਵਾ?
ਹਾਂ। ਓਹੋ, ਉਹ ਹੁਣ ਇਹਨੂੰ ਕੀ ਗੋਲੀ ਵੱਜ ਗਈ ਆ?
ਆ ਤੇਲ ਮੁੱਕ ਗਿਆ ਈ।
ਹਾਏ ਰੱਬਾ, ਹੁਣ ਮੇਰੇ ਪੇਕੇ ਜਾਣਾ, ਇਹਦੇ ਚ ਤੇਲ ਖਤਮ ਹੋ ਗਿਆ। ਓਦਾਂ ਤੇ ਸ਼ਹਿਰ ਸਾਰਾ ਕੁੱਤੇ ਵਾਂਗੂ ਤੁਰਿਆ ਫਿਰਦਾ ਨਹੀਂ ਨਾ, ਉਦੋਂ ਨਹੀਂ ਤੇਲ ਖਤਮ ਹੁੰਦਾ ਇਹ ਚੋਂ।
ਇਹਦੇ 'ਚ ਮੇਰਾ ਹੁਣ ਜ਼ੋਰ ਆ ਕੋਈ? ਤੇਲ ਮੁੱਕ ਗਿਆ ਤੇ ਮੈਂ ਕੀ ਕਰਾਂ? ਆ ਧੱਕਾ ਲਾ।
ਇਹ ਪਹਿਲਾਂ ਨਹੀਂ ਟੈਂਕੀ ਫੁੱਲ ਕਰਾ ਕੇ ਰੱਖੀ ਜਾਂਦੀ, ਮੇਰਾ ਜਲੂਸ ਕੱਢਣਾ ਸ਼ਹਿਰ ਦੇ ਵਿੱਚ ਤੂੰ।
ਉਹ ਕੋਈ ਨਹੀਂ ਤੇਰਾ ਜਲੂਸ ਕੱਢਦਾ, ਤੂੰ ਬੜੀ ਉੱਥੇ ਹਿਰਾਉਣ ਆ।
ਦਫਾ ਹੋ ਜਾ ਕੇ, ਚੰਗਾ ਪੇਕੇ ਖਾਂਡਿਆ, ਚੱਲ ਦਫਾ ਹੋ।
ਚੱਲ ਆ ਦੇ ਜ਼ੋਰ।
ਓਹੋ, ਹਾਥੀ ਜਿੱਦਾਂ ਉੱਤੇ ਚੜ ਕੇ ਬਹਿ ਗਿਆ ਆ, ਪੁੱਤਰ ਜਾ।
ਓਏ ਤੂੰ ਲਾ ਲਾ ਕੇ ਪੰਪ ਆ,
ਮੇਰੀ ਜਾਨ ਮਾਰਨੀ ਆ।
ਲਾ ਜ਼ੋਰ, ਮੈਂ ਵੀ ਕਰਦਾ ਲਾ ਜ਼ੋਰ।
ਹਾਏ ਹਾਏ ਰੱਬਾ, ਹਾਏ ਹਾਏ ਰੱਬਾ, ਜਾਨ ਮਰ ਗਈ, ਹਾਥੀ ਜਿਹਾ ਉੱਤੇ ਚੜ ਕੇ ਬੈਠਾ ਵਾਂ, ਉਤਰਿਆ ਨਹੀਂ ਜਾਂਦਾ ਉਂਤਰਾ।
ਆ ਆ ਗਿਆ ਪੰਪ, ਲਾ ਪੱਲਾ ਦੇ ਜ਼ੋਰ। ਓਏ ਆ ਗਿਆ, ਓਏ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਹਾਂ
ਉਹ ਮੇਰੀ ਗੱਲ ਸੁਣ,
ਹਾਂ,
ਤੂੰ ਇੱਥੇ ਰਹਿ, ਮੈਂ ਤੇਲ ਪਾ ਕੇ ਆਉਣਾ।
ਕਿਉਂ?
ਉਹ ਉੱਥੇ ਲਿਖਿਆ ਕਿ ਅੱਗ ਲਾਉਣ ਵਾਲੀਆਂ ਚੀਜ਼ਾਂ ਨੂੰ ਪੈਟਰੋਲ ਪੰਪ ਦੇ ਬਾਹਰ ਰੱਖੋ।
ਦਫਾ ਹੋ ਜਾ, ਜਾਂ ਮਰ ਜਾ ਕੇ, ਦਿਮਾਗ ਖਾ ਲਿਆ ਮੇਰਾ ਇਹਨੇ।
ਜਾਨਾ ਮੈਂ, ਜਾਨਾ ਮੈਂ ਤੇਲ ਪਾ ਕੇ ਆਉਣਾ। ਆਏ
ਕਿੰਨਾ ਪਾਣਾ?
ਉਹ ਤੇਲ ਤੂਲ ਨਹੀਂ ਮੈਂ ਪਾਉਣਾ, ਮੈਂ ਤੈਨੂੰ ਬੇਵਕੂਫ ਬਣਾਇਆ ਘਰ ਦੀ ਨੂੰ। ਉਹਦੇ ਕੋਲ ਪੈਸੇ ਨਹੀਂ ਲੈਣੇ 200 ਰੁਪਈਆ। ਤੂੰ ਮਾੜਾ ਜਿਹਾ ਟੂਟੀ ਨੂੰ ਲਾ ਕੇ ਤੇ ਚੁੱਕ ਦੇ, ਉਹ ਵੇਖਣ ਡਈ ਉਹ। ਬਸ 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 ਬਸ, ਐਨੀ ਵੇਖਣ ਡਈ। ਚੱਲ ਮਣਾ ਚੱਲ,
ਪਵਾ ਲਿਆ ਤੇਲ?
ਪਵਾ ਲਿਆ, ਟੈਂਕੀ ਫੁੱਲ ਕਰਾਤੀ ਆ, ਉੱਥੇ ਖਿਆਲ ਰੱਖੀ ਹੁਣ ਮੇਰਾ। ਉਹ ਮੇਰੀ ਗੱਲ ਸੁਣ, ਤੈਨੂੰ ਤਾਂ ਮੈਂ ਉੱਥੇ ਲੈ ਆਇਆ ਸੀ, ਤੂੰ ਝੱਟ ਹੀ ਇੱਥੇ ਆ ਗਈ ਉੱਡ ਕੇ। ਪੇਕੇ ਜਾਣ ਦੇ ਜਹਾਜ਼ ਤੇ ਤੂੰ ਜਹਾਜ਼ ਬਣ ਕੇ ਉੱਡ ਕੇ ਇੱਥੇ ਆ ਗਈ ਝੱਟ।
ਉਹ ਲੇਟ ਹੋ ਗਏ ਆ ਪਹਿਲਾਂ ਹੀ, ਟਾਈਮ ਨਹੀਂ ਵੇਖਦਾ ਕਿੰਨਾ ਹੋਇਆ ਆ।
ਲੇਟ ਹੋ ਗਏ, ਹੁਣ ਤੇਲ ਤੇ ਪਾਉਣਾ ਹੀ ਆ ਨਾ, ਹੁਣ ਮੈਂ ਕੀ ਕਰਾਂ?
ਉਹ ਨਿਕਲ ਹੁਣ।
ਚਲੋ
ਉਹ ਰੋਕ ਲਓ, ਰੋਕ ਲਓ, ਰੋਕ ਲਓ, ਫਰੂਟ ਆਇਆ, ਫਰੂਟ ਲੈ ਚੱਲੀਏ।
Jstar। ਉਹ ਹੁਣ ਕੀ ਗੋਲੀ ਵੱਜ ਗਈ ਤੈਨੂੰ? ਕਦੀ ਕੁਛ ਲੈ ਚੱਲੀਏ, ਕਦੀ ਕੁਛ ਲੈ ਚੱਲੀਏ।
ਫਰੂਟ ਨਹੀਂ ਲੈ ਕੇ ਜਾਣਾ, ਖਾਲੀ ਹੱਥ ਜਾਣਾ ਵਾ।
ਹੁਣ ਨਹੀਂ ਲੇਟ ਹੋਣ ਡਿਆ ਤੈਨੂੰ, ਫਰੂਟ ਲੈ ਕੇ ਜਾਣਾ ਵਾ।
ਹਾਂ ਵੀਰ, ਕੇਲੇ ਕਿੱਦਾਂ ਲਾਏ ਆ?
ਆ ਤੈਨੂੰ ਨੀ ਪਤਾ, ਛਾਤੇ ਨਾਲ ਲਾਏ ਆ ਟਾਂਗੇ।
ਅੱਜ ਸੱਤ ਨੇ ਟਾਂਕੇ ਲਾਏ ਆ?
ਹਾਂਜੀ।
ਉਹ ਯਾਰ ਮੈਂ ਉਹ ਨਹੀਂ ਗੱਲ ਕਰਨ ਡਿਆ, ਮੈਂ ਕਿਹਾ ਰੇਟ ਕੀ ਲਾਇਆ ਵਾ?
ਰੇਟ 100 ਰੁਪਏ ਕਿੱਲੋ ਲਾਏ ਆ।
ਆ ਕੇਲੇ ਵੀ ਕਿਲੋਆਂ ਦੇ ਹਿਸਾਬ ਨਾਲ ਵਿਕਣ ਲੱਗ ਪਏ, ਦਰਜਨਾਂ ਨਾਲ ਨਹੀਂ?
ਹੁਣ ਕਿਲੋਆਂ ਨਾਲ ਵਿਕਦੇ ਆ।
ਅੱਛਾ, ਇਹ ਵੀ ਸਾਮ ਬਣ ਗਿਆ ਵਾ।
ਹਾਂਜੀ।
ਉਹ ਗੱਲ ਸੁਣ ਮੇਰੀ, ਇਹ ਤਾਂ ਮਹਿੰਗੇ ਬੜੇ, ਕੋਈ ਸਸਤੀ ਜੀ ਚੀਜ਼ ਹੈ ਨਹੀਂ ਆ।
ਜੀ।
ਸਹੁਰੇ ਜਾਣਾ, ਗਲੀ ਸੜੀ ਪਾ ਦੇ ਭਾਵੇਂ।
ਕੀ ਬੋਲੀ ਜਾਂਦੇ ਬਕੜਵਾ? ਸੜੀ ਗਲੀ ਲੈ ਕੇ ਜਾਣੀ ਆ ਪੇ ਸਹੁਰਿਆਂ ਦੇ ਘਰ? ਚੱਜ ਦੀ ਚੀਜ਼ ਖੜਿਓ, ਉੱਥੇ ਮੇਰੀ ਬੇਇੱਜ਼ਤੀ ਕਰਾਓਗੇ ਹੁਣ।
ਚੱਜ ਦੀ ਖੜੋ, ਉਹਨਾਂ ਲਿਫਾਫੇ ਬਾਅਦ ਚ ਹੀ ਖੋਲਣੇ ਕਿ ਸਾਡੇ ਹੁੰਦੇ ਹੀ ਖੋਲ ਲੈਣੇ ਆ?
ਬੰਦਿਆਂ ਵਾਂਗੂ ਕੋਈ ਚੱਜ ਦੀ ਚੀਜ਼ ਲੈ ਲਓ।
ਚੱਲ ਮੈਂ ਦੇਖਦਾ ਬੰਦਿਆਂ ਵਾਲੀ। ਉਹ ਭਾ ਇਹ ਅੰਬ ਕੀ ਬੇਹੋਸ਼ ਹੋ ਗਏ, ਪਾਣੀ ਮਾਰਨ ਡਿਆ ਇਹਨਾਂ ਨੂੰ?
ਜੀ। ਉਹ ਭਰਾ, ਗਰਮੀ ਬੜੀ, ਬੇਹੋਸ਼ ਨਹੀਂ ਹੋ ਗਏ, ਜਗਾਉਣਾ ਪੈਂਦਾ ਇਹਨਾਂ ਨੂੰ।
ਅੱਛਾ, ਜੇ ਇਹਨੂੰ ਜਗਾਉਣਾ ਪੈਂਦਾ ਤੇ ਜਾਗ ਗਿਆ, ਤੇ ਇਹ ਕੀ ਭਾਅ ਲਾਏ ਆ?
ਇਹ 100 ਦਾ 2 ਕਿੱਲੋ।
ਇਹ ਤਾਂ ਬੜੇ ਮਹਿੰਗੇ ਆ ਯਾਰ। ਕੇਲੇ ਲੈ ਲੈਣੇ, ਕੇਲੇ ਦਰਜਨ ਦੇ ਦੇ ਯਾਰ।
ਕੋਈ ਨੀ।
ਉਹ ਰੁਕ ਜਾ, ਦੋ ਦਰਜਨਾਂ ਕੇਲੇ ਦਵੀਂ। ਦੋ ਭਰਾ ਮੇਰੇ, ਦੋਵਾਂ ਦੇ ਘਰ ਨਹੀਂ ਲੈ ਕੇ ਜਾਣੇ?
ਉਹ ਇਕੱਠੇ ਬਹਿ ਕੇ ਨਹੀਂ ਖਾ ਸਕਦੇ ਕੇਲੇ ਇੱਕ ਜਗ੍ਹਾ? ਇਕੱਠੇ ਬਹਿ ਕੇ ਖਾਣਗੇ ਤਾਂ ਉਹਨਾਂ ਨੂੰ ਕਬਜ਼ ਹੋਈ ਨਹੀਂ ਆ।
ਤੇਰੀ ਕੰਜੂਸੀ ਦੀ ਵੀ ਕੋਈ ਹੱਦ ਆ।
ਮਹਿੰਗਾਈ
ਦੋ ਜਗ੍ਹਾ ਪਾਵੀਂ ਵੀਰ ਤੂੰ।
ਕੋਈ ਨੀ।
ਪਾ ਦੇ ਯਾਰ ਇਹਨੂੰ, ਪੱਲਾ ਫੜਾ ਯਾਰ, ਆਪੇ ਇੱਕੋ ਜਗ੍ਹਾ ਬਹਿ ਕੇ ਖਾ ਲੈਣਗੇ।
ਪਤਾ ਨਹੀਂ ਕਿੱਦਾਂ ਕਿੱਦਾਂ ਦੇ ਗਾਹਕ ਹੁੰਦੇ।
ਲਿਆ ਮੈਨੂੰ ਫੜਾ ਦੇ।
ਆ ਤੈਨੂੰ ਫੜਾ ਦੇ, ਵਿੱਚ ਡਿੱਗੀ 'ਚ ਰੱਖ ਲੈਨੇ ਆ, ਤੈਨੂੰ ਫੜਾ ਦੇ। ਚੱਲ ਬਹਿ।
ਉਹ ਰੁਕ ਜਾ, ਰੁਕ ਜਾ, ਕਿੱਦਾਂ ਮਰੀ ਜਾਣ ਡਿਆ? ਗਲੀ ਤੇ ਆ ਵਾ।
ਅੱਛਾ ਆਹ ਵਾ, ਮੈਨੂੰ ਭੁੱਲ ਗਈ ਸੀ ਉਹ ਗਲੀ।
ਆਹੋ।
ਅੱਛਾ ਯਾਰ, 300 ਦਾ ਤੇਲ ਤੇ 100 ਦੇ।
ਉਹ ਕਾਹਦਾ ਹਿਸਾਬ ਕਿਤਾਬ ਕਰਨ ਡਿਆ ਵਾ?
ਉਹ ਮੈਂ ਹਿਸਾਬ ਕਰਨਾ ਨਹੀਂ ਕਿੰਨਾ ਖਰਚਾ ਹੋ ਗਿਆ ਵਾ। ਆ ਗਲੀ ਕਿੱਦਾਂ ਦੀ ਤੁਹਾਡੀ ਟੁੱਟੀ ਫੁੱਟੀ ਜੀ ਯਾਰ। ਹੈਂ, 400 ਰੁਪਈਆ ਹੋ ਗਿਆ। ਹੁਣ ਗਿਣਤੀ ਕਰ ਲਈ, 400 ਤੇ 500 ਹੀ ਦੇ ਦੀ ਚੱਲ।
ਨਹੀਂ, ਤੂੰ ਉੱਥੇ ਸਹੁਰੇ ਚੱਲਿਆ ਵਾ ਕਿ ਹੁਣ ਤਾਂ ਸੌਦੇਬਾਜ਼ੀ ਕਰਨ ਚੱਲਿਆ ਵਾ? ਉਹ ਰੁਕ ਜਾ, ਰੁਕ ਜਾ ਹੁਣ।
ਉਹ ਰੋਕ ਤੇ ਜਾ ਹੁਣ, ਅੰਦਰ ਤੇ ਜਾ ਲੈਂਦੇ।
ਕਮਰੇ 'ਚ ਲੈ ਜਾਣਾ ਵਾ ਹੁਣ ਸਿੱਧਾ।
ਤੇ ਲੈ ਜਾਣਾ, ਗਰਮੀ ਇੰਨੀ, ਤੁਰਦੇ ਆਉਣਾ ਵਾ।
ਹੁਣ ਗਰਮੀ ਲੱਗਣ ਲੱਗੀ ਆ।
ਹਾਂ ਚੱਲ
ਵੀਰ ਜੀ, ਘਰੇ ਹੀ ਜੋ?
ਹਾਂਜੀ। ਹਾਂਜੀ ਭੈਣ ਜੀ, ਆਇਆ, ਤੁਹਾਨੂੰ ਉਡੀਕਣ ਡੇ ਸੀਗੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤਗੜੇ ਜੇ?
ਹਾਂਜੀ, ਤਗੜੇ ਆ।
ਤੇ ਬੜਾ ਮੁੜਕ ਮੁੜਕ ਹੋਈ ਆ।
ਉਹ ਕੀ ਦੱਸਾਂ, ਇਹਨੂੰ ਪੁੱਛੋ ਜਿਹੜਾ ਸੇੜ ਕੇ ਦਿੱਤਾ ਤੁਸੀਂ। ਔਂਤਰਾ ਖਟਾਰਾ ਜੀ ਮੋਪੜ ਤੇ ਲੈ ਕੇ ਆਇਆ, ਕਿਹਾ ਵੀ ਗੱਡੀ 'ਚ ਲੈ ਕੇ ਚਲੇ।
ਤੇ ਤੁਸੀਂ ਗੱਡੀ 'ਚ ਆਉਣਾ ਸੀਗਾ।
ਕੰਜੂਸੀ ਦੀ ਵੀ ਕੋਈ ਹੱਦ ਹੁੰਦੀ ਆ। ਔਂਤਰਾ ਮੋਪੜ ਤੇ ਲੈ ਕੇ ਆ ਗਿਆ, ਇਹਦੇ 'ਚ ਵੀ ਪੈਟਰੋਲ ਖਤਮ ਹੋ ਗਿਆ।
ਚਲ ਆ ਬਹਿ, ਅੰਦਰ ਆ ਜਾ।
ਪੂਰੇ ਸ਼ਹਿਰ 'ਚ ਮੇਰੇ ਕੋਲ ਧੱਕਾ ਲਵਾਉਂਦਾ ਆਇਆ ਵਾ ਇਹ।
ਏਸੀ ਏਸੀ ਲੱਗਾ ਅੰਦਰ, ਅੰਦਰ ਬਹਿ।
ਚਲੋ ਚਲੋ ਚਲੋ।
ਇੰਨੀ ਗਰਮੀ ਆ।
ਤੂੰ ਭਾਈਆ ਇੱਥੇ ਬਹਿ, ਕੋਈ ਗੱਲ ਨੀ, ਬਹਿ ਬਹਿ, ਇੱਥੇ ਬੜੀ ਵਧੀਆ ਹਵਾ ਚੱਲਣ ਡਈ, ਕੋਈ ਗੱਲ ਨੀ, ਇੱਥੇ ਬਹਿ ਜਾ ਭਾਈ।
ਭੈਣ ਨੂੰ ਅੰਦਰ ਲੈ ਗਈ ਉਹ ਹੈਂ, ਏਸੀ ਲੱਗਾ। ਉਹ ਮੈਂ ਨਾਲ ਸੀਰੀ ਆਇਆ, ਉਹ ਮੈਂ ਵੀ ਜਵਾਈ ਆ। ਆਹ ਦੇਖ ਮੰਜੀ, ਉਹੀ ਕੰਮ ਕਰਤਾ ਨਾ। ਉਹ ਮੈਨੂੰ ਲਾਣੀ ਮੰਜੀ ਜੀ ਤੇ ਬਹਾਲਤਾ ਤੇ ਉਹਨੂੰ ਅੰਦਰ ਲੈ ਗਈ ਆ। ਉਹਦੇ ਨਾਲ ਪਤਾ ਨਹੀਂ ਕਿਹੜੀਆਂ ਸਲਾਹਾਂ ਕਰਨੀਆਂ ਈ। ਹੁਣ ਪਾਣੀ ਵੀ ਮਿਲਣਾ ਕਿ ਜਾਂ ਕੋਈ ਹੋਣੀ ਸੇਵਾ? ਮੈਂ ਤਾਂ ਅੱਜ ਇਹਨਾਂ ਨੂੰ ਮੈਂ ਰੰਗ ਦਿਖਾ ਕੇ ਹੀ ਜਾਊਂ, ਜਵਾਈ ਕੀ ਹੁੰਦੇ ਆ। ਇਹ ਬਾਹਰ ਬਹਾਲਤਾ ਮੈਨੂੰ ਗਰਮੀ, ਕੋਈ ਗੱਲ ਨਹੀਂ। ਉਹ ਪਾਣੀ ਪੂਣੀ ਵੀ ਲੈ ਆਓ ਕੁਛ ਕਿ ਇੱਥੇ ਗਰਮੀ 'ਚ ਮਾਰ ਦੇਣਾ ਮੈਨੂੰ।
ਲੋ ਫੜੋ, ਪੀਓ ਪਾਣੀ।
ਠੰਡਾ ਹੋਣਾ ਕੋਲਡ ਡਰਿੰਕ ਵਗੈਰਾ। ਉਹ ਆ ਗਰਮ ਜਿਹਾ ਪਾਣੀ ਕਿੱਥੇ ਫੂਕ ਦਿੱਤਾ, ਇਦਾਂ ਦਾ ਪਾਣੀ ਪਿਆਉਣਾ ਵਾ। ਉਹ ਮੈਂ ਜਵਾਈ ਆ ਕਿ ਮੈਂ ਸੀਰੀ ਲੱਗਾ? ਇੱਥੇ ਬਾਹਰ ਮੰਜਾ ਡਾਹਤਾ, ਉੱਤੋਂ ਪਾਣੀ ਆ ਗਰਮ ਜਿਹਾ ਸੜਿਆ ਜਿਹਾ ਨਲਕੇ ਦਾ ਲੈ ਇਹ ਲੱਗਦਾ। ਪਤਾ ਨਹੀਂ ਕਦੋਂ ਅਕਲ ਆਉਣੀ ਇਹਨਾਂ ਨੂੰ।
ਭਈਆ, ਪਾਣੀ ਪੀਤਾ ਨਹੀਂ? ਕੁੱਤਾ ਰੋੜ ਗਿਆ ਪਾਣੀ।
ਆਹੋ, ਕੁੱਤਾ ਰੋੜ ਗਿਆ। ਹੁਣ ਭਈਆ ਕੁੱਤਾ ਹੀ ਆ ਨਾ, ਕੋਈ ਠੰਡਾ ਠੁੰਡਾ ਕੋਈ ਨਹੀਂ ਆ। ਕਿੱਥੋਂ ਸੜਿਆ ਜਿਹਾ ਗਰਮ ਪਾਣੀ ਲਿਆ ਕੇ ਮੇਰੇ ਮੱਥੇ ਮਾਰਿਆ।
ਇਹ ਜਿਹੜਾ ਠੰਡਾ ਵਾ ਨਾ, ਡਾਕਟਰ ਮਨਾ ਕਰਦੇ ਆ, ਇਹਦੇ ਨਾਲ 100 ਬਿਮਾਰੀਆਂ ਲੱਗਦੀਆਂ, ਉਹ ਨਹੀਂ ਪੀਦਾ ਇਹਦਾ।
ਆਹੋ, ਮੇਰੇ ਵਾਰੀ ਤੇ ਡਾਕਟਰ ਪੈਦਾ ਹੋ ਗਏ, ਬਿਮਾਰੀਆਂ ਲੱਗਦੀਆਂ। ਉਹਨੂੰ ਅੰਦਰ ਪਤਾ ਨਹੀਂ ਕਿਹੜੇ ਕਿਹੜੇ ਚੀਜ਼ਾਂ ਪਿਆਉਂਦੇ ਜੂਸ ਕੱਢ ਕੱਢ ਕੇ। ਉਹ ਮੈਂ ਕੀ ਆ ਓਏ?
ਸਬਰ ਰੱਖ, ਸਬਰ, ਆ ਲੈਂਦੇ ਪ੍ਰਾਹੁਣਿਆਂ ਨੂੰ, ਸਾਰਾ ਕੁਝ ਮਿਲੂਗਾ, ਸਬਰ ਕਰ ਥੋੜਾ ਜਿਹਾ।
ਉਹ ਗੱਲ ਸੁਣ ਮੇਰੀ, ਉਹ ਬਾਕੀ ਜੀ ਨਹੀਂ ਲੱਭਦੇ ਘਰ ਦੇ, ਉਹ ਕਿੱਥੇ ਆ?
ਉਹ ਕੁੜੀ ਨੂੰ ਲੈ ਕੇ ਗਿਆ ਬਿਊਟੀ ਪਾਰਲਰ ਧਾਰੀਵਾਲ।
ਹਜੇ ਕੁੜੀ ਨੂੰ ਦੇਖਣ ਵਾਲੇ ਆਏ ਆ ਤੇ ਉਹਨੂੰ ਬਿਊਟੀ ਪਾਰਲਰ ਲੈ ਗਏ ਜੇ। ਤੁਸੀਂ ਕਿਹੜੇ ਚੰਦ ਚੜਾਉਣੇ? ਉਹ ਅਕਲ ਨੂੰ ਹੱਥ ਮਾਰੋ। ਉਹ ਕਦੇ ਵਿਆਹਾਂ ਸ਼ਾਦੀਆਂ 'ਚ ਹੁੰਦਾ ਕਿ ਪਹਿਲਾਂ ਵੇਖਣਾ ਇਹ ਤੇ ਬਿਊਟੀ ਪਾਰਲਰ ਲੈ ਕੇ ਚਲੇ ਜੇ। ਜਿੱਦਣ ਕੁੜੀ ਦਾ ਵਿਆਹ ਹੋਣਾ, ਉਦਣ ਫਿਰ ਅਮਰੀਕਾ ਲੈ ਜਿਓ ਉਹਨੂੰ ਤਿਆਰ ਕਰਨ।
ਤੂੰ ਭਈਆ ਕਿ ਪੁਰਾਣੇ ਖਿਆਲਾਂ ਦਾ, ਅੱਜ ਕੱਲ੍ਹ ਸਾਰਾ ਕੁਝ ਚੱਲਦਾ ਵਾ, ਸਾਰਾ ਕੰਮ ਕਰਨੇ ਪੈਂਦੇ ਨੇ।
ਉਹ ਮੈਂ ਤੇ ਅੰਗਰੇਜ਼ਾਂ ਦੇ ਵੇਲੇ ਦਾ ਨਾ, ਮੈਂ ਤੇ ਬੜਾ ਬੁੱਢਾ ਹੋ ਗਿਆ ਨਾ, ਤੁਸੀਂ ਵੱਡੇ ਜਵਾਨ। ਉਹ ਗੱਲ ਸੁਣ, ਗੱਲ ਸੁਣ, ਕਾਹਲਾ ਅੰਦਰ ਨੂੰ ਬੜਾ ਭੱਜਦਾ। ਮੈਨੂੰ ਇੱਕ ਗੱਲ ਦੱਸ, ਹੁਣ ਦੁਪਹਿਰਾਂ ਪੈ ਜਾਣੀਆਂ, ਮੈਂ ਰੋਟੀ ਪਾਣੀ ਖਾ ਕੇ ਜਾਣਾ ਵਾ। ਕੋਈ ਦੁਪਹਿਰਾਂ ਦਾ ਇੰਤਜ਼ਾਮ ਕੀਤਾ? ਕੋਈ ਕੁੱਕੜ ਸ਼ੁੱਕੜ ਧਰਿਆ ਕਿ ਨਹੀਂ ਧਰਿਆ?
ਉਹਨਾਂ ਨੂੰ ਪਤਾ ਵਾ, ਉਹ ਧਰ ਗਈਆਂ ਤੁਹਾਡੇ ਵਾਸਤੇ ਰਾਜਮਾ।
ਉਹ ਰਾਜਮਾ, ਉਹ ਮੁਰਗਾ ਸ਼ਰਗਾ ਕੁਛ ਨਹੀਂ? ਉਹ ਕੋਈ ਪੈਗ ਸ਼ੈਗ ਦਾ ਇੰਤਜ਼ਾਮ ਵੀ ਹੈਗਾ ਕਿ ਬਸ ਉਹ ਵੀ ਗਿਆ ਵਾ ਮੈਨੂੰ ਲੱਗਣ ਡਿਆ?
ਤੈਨੂੰ ਦਾਰੂ ਵੀ ਪਿਆ ਦਾਂਗੇ। ਮੈਂ ਕੋਟਾ ਲੈਣ ਜਾਣਾ, ਮੈਂ ਜਾਇਆ ਨਹੀਂ ਗਿਆ ਮੇਰੇ ਕੋਲ, ਤੇ ਤੈਨੂੰ ਦਾਰੂ ਪਹਿਲਾਂ ਵੀ ਪਿਆਉਂਦੇ ਰਹੇ ਆ, ਫਿਰ ਕੀ ਹੋ ਗਿਆ? ਫਿਰ ਤੈਨੂੰ ਪਿਆ ਦਾਂਗੇ ਜਦੋਂ ਅਗਲੀ ਵਾਰੀ ਆਏਂਗੇ ਜਦੋਂ।
ਓਏ ਅਗਲੀ ਵਾਰ ਆਉਂਗਾ, ਅਗਲੀ ਵਾਰ ਆਉਂਗਾ। ਉਹ ਮੈਨੂੰ 5 ਸਾਲ ਹੋ ਗਏ ਤੇਰੇ ਮੂੰਹੋਂ ਆਹ ਗੱਲ ਸੁਣਦੇ ਨੂੰ। ਜਦੋਂ ਆਓ, ਅਗਲੀ ਵਾਰ ਆਏਗਾ ਪਿਆਉਂਗਾ, ਅਗਲੀ ਵਾਰ ਆਉਂਗਾ ਤੇ ਪਿਆਉਂਗਾ। ਆ ਰਾਜਮਾ ਜਿਹੜੇ ਬਣਾਏ ਮੇਰੇ ਸਿਰ 'ਚ ਮਾਰੋ। ਮੈਂ ਚੱਲਿਆ ਜੇ, ਤੁਹਾਨੂੰ ਮੈਂ ਦੱਸਦਾ, ਮੈਂ ਨਹੀਂ ਰਹਿਣਾ। ਮੈਂ ਚੱਲਿਆ ਜੇ, ਮੈਂ ਵੇਖ ਲਏ ਤੁਹਾਡੇ ਲੱਛਣ। ਜਦੋਂ ਆਓਗਾ, ਮੈਂ ਚੱਲਿਆ ਆਪੇ ਵੇ।
ਨਾ ਨਾ ਭਈਆ, ਨਹੀਂ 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 ਨਹੀਂ, ਹਾਂ ਬਹਿ ਯਾਰ।
ਉਹ ਕੀ ਹੋ ਗਿਆ? ਪਾਤਾ ਨਾ ਉਹ ਹੀ ਖਲਾਰਾ, ਜਿਹੜੀ ਗੱਲ ਦਾ ਮੈਨੂੰ ਡਰ ਸੀ, ਆਉਂਦਾ ਹੀ ਸ਼ੁਰੂ ਹੋ ਗਿਆ, ਜੇ ਤੇ ਪ੍ਰਾਹੁਣੇ ਵੀ ਨਹੀਂ ਆਏ।
ਪ੍ਰਾਹੁਣੇ ਨਹੀਂ ਆਏ, ਪਹਿਲਾਂ ਮੈਨੂੰ ਇੱਥੇ ਮੰਜੀ ਤੇ ਡਾਹਤਾ, ਜਿੱਦਾਂ ਮੈਂ ਸੀਰੀ ਆ ਸੜਿਆ ਜਿਹਾ ਪਾਣੀ ਲਾਇਆ ਤੇ ਕਹਿੰਦਾ ਰਾਜਮਾ ਬਣਾਏ ਆ, ਸਿਰ 'ਚ ਪਾਓ ਮੇਰੇ। ਉਹ ਮੈਂ ਜਵਾਈ ਆ ਕਿ ਜਾਂ ਮੈਨੂੰ ਮੰਗ ਕੇ ਲਿਆਂਦਾ ਇਹਦੇ?
ਸ਼ਰਮ ਕਰ, ਜਵਾਈਆਂ ਤੇ ਸਿਰ ਤੇ ਬਿਠਾ ਕੇ ਤੁਹਾਨੂੰ ਤੁਰੇ ਫਿਰਨੇ ਉਹ ਅਗਲੇ। ਸ਼ਰਮ ਕਰੋ ਕੁਛ। ਅਜੇ ਪ੍ਰਾਹੁਣਿਆਂ ਨੂੰ ਤੇ ਆ ਲੈਂਦਾ, ਪਹਿਲਾਂ ਹੀ ਖਲਾਰਾ ਪਾਤਾ ਆ।
ਹਾਂ, ਖਲਾਰਾ ਪਾਤਾ ਵਾ। ਉਹ ਤੁਸੀਂ ਮੇਰੀ ਨਹੀਂ ਸੀ ਇੱਜ਼ਤ ਕਰਨ ਦੇ। ਆਹ ਜਵਾਈ ਜਿਹੜਾ ਇਹ ਹੁਣ ਫੁੱਫੜ ਬਣ ਗਿਆ, ਜਿਹੜਾ ਨਵਾਂ ਹੋਣਾ ਨਾ ਉਹ ਵੀ ਟੇਲਰ ਵੇਖ ਲੈ ਕਿ ਪਹਿਲੇ ਦੀ ਬੜੀ ਇੱਜ਼ਤ ਕਰਨ ਦੇ ਜੇ, ਜਿਹੜਾ ਨਵਾਂ ਤੁਸੀਂ ਛੇੜਨ ਲੱਗੇ ਜੇ। ਮੈਂ ਚੱਲਿਆ ਹੀ, ਜਾਣਾ ਹੀ ਕਿ ਨਹੀਂ ਜਾਣਾ?
ਮੈਂ ਨਹੀਂ ਜਾਣਾ, ਤੂੰ ਜਾਣਾ ਤੇ ਜਾ ਤੁਰਦਾ।
ਜਾਣਾ ਤੇ ਆ ਜਾ, ਮੁੜ ਕੇ ਘਰ ਨਾ ਵੜੀ, ਤੈਨੂੰ ਮੈਂ ਦੱਸਦਾ ਹੀ।
ਚੱਲ ਚੱਲ ਜਾ ਤੁਰਦਾ ਬਣ।
ਮੈਂ ਜਾਣਾ ਉੱਥੇ ਇੱਕ ਪਲੇਟ ਮੁਰਗੇ ਦੀ ਲੈ ਕੇ ਦੋ ਪੈਗ ਲਾ ਕੇ ਸੌਣ ਲੱਗਾ ਈ। ਮੈਂ ਚੱਲਿਆ ਹੀ।
ਦਫਾ ਹੋ, ਗੰਦ ਪਾ ਕੇ ਰੱਖਿਆ ਵਾ। ਚੱਲ ਵੀਰ ਅੰਦਰ ਚੱਲੀਏ, ਅਸੀਂ ਕੰਮ ਧੰਦਾ ਕਰੀਏ, ਇਹਨੇ ਤਾਂ ਖੱਲੜ ਪਾਉਣਾ ਹੀ ਹੁੰਦਾ ਵਾ। ਚੱਲ।